ਥ੍ਰੈਟ ਹੋਇਆ ਸੀਗਾ ਇੱਕ ਤੇ ਕੁੱਲੜ ਪੀਜ਼ੇ ਵਾਲਿਆਂ ਨੂੰ ਵੀ, ਤੁਹਾਨੂੰ ਯਾਦ ਹੋਣਾ ਅਰਸ਼ ਡੱਲਾ ਦੀ ਇੱਕ ਆਡੀਓ ਇਹਦੇ ਖਿਲਾਫ ਵੀ ਸੀਗੀ ਨਾ, ਇਹ ਜਿਹੜੀ ਆ ਕੰਚਨ ਉਰਫ ਕਮਲ,
ਹੂੰ। ਜੀ।
ਇੱਕ ਮਤਲਬ ਕਿ ਕੁੱਲੜ ਪੀਜ਼ੇ ਵਾਲਿਆਂ ਨੂੰ ਵੀ ਆਈ ਸੀਗੀ ਥ੍ਰੈਟ, ਤੁਹਾਨੂੰ ਯਾਦ ਹੋਏਗਾ।
ਹੂੰ, ਜੀ।
ਉਸ ਤੋਂ ਬਾਅਦ ਉਹਨਾਂ ਨੂੰ ਦੋ ਗਨਮੈਨ ਸ਼ਾਇਦ ਮਿਲੇ ਸੀਗੇ, ਪਰ ਉਹ ਤੋਂ ਤੁਰੰਤ ਬਾਅਦ ਉਹਨਾਂ ਨੇ ਮੁਲਕ ਛੱਡ ਦਿੱਤਾ ਸੀਗਾ।
ਹੂੰ। ਜੀ।
ਸ਼ਾਇਦ ਉਹ ਇਸ ਟਾਈਮ ਇਧਰ ਯੂਕੇ ਵਾਲੀ ਸਾਈਡ ਆ, ਪਤਾ ਨਹੀਂ ਹੁਣ ਕਿੱਥੇ ਨੇ, ਬਰਤਾਨੀਆ 'ਚ ਨੇ ਕਿੱਥੇ ਨੇ, ਉਹ ਇੱਥੋਂ ਨਿਕਲ ਗਏ।
ਜੀ।
ਤਾਂ ਇਹੀ ਜਿਹੜੀ ਕੁੜੀ ਹੈ ਇਹ ਵੀ ਕੰਟੈਂਟ ਕ੍ਰੀਏਟਰ ਹੈ, ਮੈਂ ਤਾਂ ਨਾਂ ਪਹਿਲੀ ਵਾਰੀ ਸੁਣ ਰਿਹਾ ਜੀ, ਲੂਥਰਾ।
ਮੈਂ ਵੀ ਅੱਜ ਹੀ ਆਪਣੇ ਟੀਮ ਵਾਲੇ ਮੁੰਡੇ ਨੇ ਮੈਨੂੰ ਦੱਸਿਆ, ਹਾਂਜੀ।
ਮਤਲਬ ਕਿ ਇਹਨੂੰ ਵੀ ਵਾਰਨ ਕੀਤਾ ਗਿਆ ਜਾਂ ਕਹਿ ਲਓ ਥ੍ਰੈਟ ਕੀਤਾ ਗਿਆ, ਤਾਂ ਸਿਕਿਉਰਿਟੀ ਉਹਨੇ ਮੰਗ ਲਿਆ ਕਿ ਬਈ ਸਿਕਿਉਰਿਟੀ ਦਸਤਾ ਦੇ ਦਿਓ, ਉਹ ਨਹੀਂ ਤਾਂ ਫਿਰ ਕੋਰਟ ਜਾਏਗੀ।
ਜੀ।
ਇਹਦਾ ਮਤਲਬ ਕਿ ਹੁਣ ਯੂਟਿਊਬਰਾਂ ਤੇ ਤੇ ਕੰਟੈਂਟ ਕ੍ਰੀਏਟਰਾਂ ਤੇ ਵੀ ਸਾਨੂੰ ਗਨਮੈਨ ਲਾਉਣੇ ਪੈਣਗੇ ਸਾਹਿਬ।
ਹੂੰ।
ਤਾਂ ਇਹ ਤਾਂ ਮਾਮਲਾ ਇਸ ਤਰ੍ਹਾਂ ਦਾ ਬਣ ਜਾਏਗਾ ਇੱਕ ਦਿਨ ਕਿ ਭਾਈ ਹੋ ਸਕਦਾ ਫਿਰ ਤੁਹਾਨੂੰ ਘਰ ਘਰ ਦੇ ਅੱਗੇ ਗਨਮੈਨ ਖਿਲਾਰਨੇ ਪੈਣ।
ਹੂੰ, ਕਿਉਂਕਿ
ਕਿਉਂਕਿ ਸਾਹਿਬ ਮੈਂ ਤੁਹਾਨੂੰ ਇੱਕ ਚੀਜ਼ ਦੱਸਾਂ,
ਜੀ, ਜੀ।
ਆ ਜਿਹੜੇ ਲੋਕ ਆ ਇਹਨਾਂ ਦੇ ਜਿਹੜੇ ਫਾਲੋਅਰ ਆ, ਇਹਨਾਂ ਦੀ ਗਿਣਤੀ ਆ, ਉਹ ਕੌਣ ਆ? ਮੈਨੂੰ ਇਸ ਗੱਲ ਦਾ ਜਵਾਬ ਦਿਓ।
ਉਹ ਵੀ ਤਾਂ ਅਸੀਂ ਸਾਰੇ ਹੀ ਹੈ, ਅਸੀਂ ਆ ਸਾਰੇ ਵੇਖਣ ਵਾਲੇ ਵੀ, ਪ੍ਰਮੋਟ ਕਰਨ ਵਾਲੇ ਵੀ।
ਉਹ ਇੱਥੋਂ ਹੀ ਆ ਨਾ, ਤੇ ਉਹ ਇਹਦੇ ਕੰਚਨ ਤੇ ਮਰਿਆ ਹਿਰਦਾ ਪਰਿਵਰਤਨ ਕਰ ਜਾਣਗੇ?
ਹੂੰ।
ਨਹੀਂ, ਉਹ ਆਈਡੀ ਪਰਿਵਰਤਨ ਕਰ ਜਾਣਗੇ, ਉਹ ਕਿਸੇ ਦੂਜੇ ਦੀ ਆਈਡੀ ਤੇ ਚੱਲ ਜਾਣਗੇ।
ਜੀ, ਜੀ, ਬਿਲਕੁਲ। ਹੂੰ।
ਠੀਕ ਹੈ ਜੀ, ਉਹਨਾਂ ਚੋਂ ਬਹੁਤੇ ਉਹ ਵੀ ਹੋਣੇ ਆ। ਮੈਨੂੰ ਇੱਕ ਮੇਰੇ ਮਿੱਤਰ ਨੇ ਇੱਕ ਹਿਰਦੇ ਪਰਿਵਰਤਨ ਦੀ ਇਸੇ ਤਰ੍ਹਾਂ ਦੀ ਮਿਸਾਲ ਦਿਖਾਈ, ਉਹਨੇ ਕਿਹਾ ਕੱਲ ਇਹਨੂੰ ਫੋਲੋ ਕਰੀ ਜਾਂਦਾ ਸੀ, ਅੱਜ ਇਹਦੀ ਰੀਲ ਪਾਈ ਹੈ।
ਹੂੰ।
ਸਰ ਇਸ ਤਰ੍ਹਾਂ ਦੇ ਵੀ ਬੰਦੇ ਆ, ਉਧਰੋਂ ਵੀ ਦੇਖ ਆਉਂਦੇ ਆ, ਅੰਮ੍ਰਿਤਪਾਲ ਸਿੰਘ ਮਹਿਰੋਂ ਦੀ ਵੀ ਜੈ ਜੈਕਾਰ ਕਰ ਜਾਣਗੇ।
ਹੂੰ।
ਤੁਹਾਡੇ ਕੋਲ ਕੀ ਆ? ਕੋਈ ਖੁਰਦਬੀਨ ਹੈ ਜਿਹਦੇ ਨਾਲ ਦੇਖੋਗੇ?
ਜੀ, ਹਾਂ, ਬਿਲਕੁਲ।
ਕੁਛ ਵੀ ਨਹੀਂ ਹੈ। ਇਹ ਜਿਹੜੇ ਲੋਕ ਆ ਇਹ ਗਾਂਹ ਕਿਸੇ ਹੋਰ ਦੀ ਆਈਡੀ ਤੇ ਚਲੇ ਜਾਣਗੇ। ਜਦੋਂ ਤੱਕ ਇਹ ਮੌਜੂਦ ਆ ਉਦੋਂ ਤੱਕ ਕਿਵੇਂ ਰੋਕੋਗੇ?
ਹੂੰ।
ਢੱਟ ਨੇ ਇੱਕ ਗੀਤ ਗਾਇਆ ਸੀਗਾ, ਫੇਰ ਕਿਹੜਾ ਜੱਗ ਤੋਂ ਇਸ਼ਕ ਮੁੱਕ ਜੂ ਮਿਰਜ਼ੇ ਨੂੰ ਮਾਰ ਕੇ।
ਹੂੰ।
ਕਈ ਸਦੀਆਂ ਪੁਰਾਣੀ ਕਹਾਵਤ ਆ, ਜਾਂ ਕਹਿ ਲਓ ਕਿ ਉਦੋਂ ਦੀ ਇੱਕ ਪਰਸੈਪਸ਼ਨ ਆ, ਸਹੀ ਹੈ ਕਿ ਨਹੀਂ?
ਜੀ, ਵੱਧਦਾ ਹੀ ਹੈ ਸ਼ਾਇਦ ਉਹੋ ਜਿਹਾ ਕੁਛ ਦੱਸਦਾ ਹੀ ਹੈ।
ਨਾ ਸਾਹਿਬਾਂ ਨਾ ਸਾਹਿਬਾਂ ਮੁੱਕੀ, ਨਾ ਮਿਰਜ਼ਾ ਮਿਰਜ਼ੇ ਮੁੱਕੇ, ਨਾ ਇਸ਼ਕ ਮੁੱਕਿਆ।
ਹੂੰ, ਜੀ।
ਠੀਕ ਹੈ ਜੀ, ਉਲਟਾ ਕੋਈ ਮਿਰਜ਼ੇ ਨੂੰ ਗਲੋਰੀਫਾਈ ਕਰੀ ਜਾਂਦਾ, ਕੋਈ ਸਾਹਿਬਾਂ ਨੂੰ ਸਹੀ ਦੱਸੀ ਜਾਂਦਾ, ਸਾਹਿਬਾਂ ਦੇ ਭਰਾਵਾਂ ਨੂੰ ਦੱਸੀ ਜਾਂਦਾ।
ਹਾਂ, ਬਿਲਕੁਲ। ਹੂੰ।
ਤਾਂ ਕਹਿਣ ਦਾ ਮਤਲਬ ਇਹ ਹੈ ਕਿ ਇਹ ਚੀਜ਼ਾਂ ਕਿੱਦਾਂ ਥੰਮੀਆਂ ਜਾਣਗੀਆਂ? ਹੋ ਹੀ ਨਹੀਂ ਸਕਦਾ, ਸੰਭਵ ਨਹੀਂ।
ਜੀ।
ਕਿੰਨੇ ਕੁ ਮਾਰ ਲਓਗੇ ਤੁਸੀਂ? ਕਿਉਂਕਿ ਜਦ ਤੱਕ ਆਹ ਠਰਕੀ ਲੋਕ ਬੈਠੇ ਆ ਨਾ, ਜਿਨ੍ਹਾਂ ਦਾ ਤੁਸੀਂ ਕੱਖ ਨਹੀਂ ਵਿਗਾੜ ਸਕਦੇ, ਜਿਨ੍ਹਾਂ ਨੂੰ ਤੁਸੀਂ ਲੱਭ ਹੀ ਨਹੀਂ ਸਕਦੇ, ਉਹ ਤੁਹਾਡੇ ਕੀਤੇ ਕੰਮ ਉਹਨੂੰ ਵੀ ਆ ਕੇ ਕਹਿ ਦੇਣਗੇ ਕਿ ਬੱਲੇ ਬੱਲੇ ਸ਼ੇਰਾ ਨਜ਼ਾਰਾ ਲਿਆ ਦਿੱਤਾ ਈ, ਤੇ ਦੂਜੇ ਪਾਸੇ ਉਧਰ ਜਾ ਕੇ ਵੀ ਵੇਖ ਲੈਣਗੇ।
ਹੂੰ, ਜੀ, ਜੀ। ਹੂੰ।
ਇਹਨਾਂ ਚੋਂ ਕੁਝ ਲੋਕ ਐਸੇ ਵੀ ਆ।
ਐਸੇ ਹੁੰਦੇ ਆ, ਬਿਲਕੁਲ, ਬਿਲਕੁਲ।
ਮੈਂ ਤੁਹਾਨੂੰ ਕੁਝ ਫੈਕਟ ਦੱਸ ਦਿੰਦਾ ਜੀ।
ਜੀ।
ਦੋ ਦੇਸ਼ ਆ ਨਾਲ ਨਾਲ, ਇੰਡੀਆ ਐਂਡ ਪਾਕਿਸਤਾਨ। ਦੁਨੀਆ ਭਰ ਦੇ ਜਿੰਨੇ ਮੁਲਕ ਆ ਜਿੱਥੇ ਸਭ ਤੋਂ ਜ਼ਿਆਦਾ ਪੌਰਨ ਦੇਖਿਆ ਜਾਂਦਾ ਹੈ, ਇਹ ਦੋਵੇਂ ਚੋਟੀ ਦੇ ਦੇਸ਼ਾਂ 'ਚ ਹੈ।
ਹੂੰ।
ਦੋਵਾਂ ਦੇ ਲੋਕਾਂ ਨੂੰ ਪੁੱਛ ਲਓ, ਉਹ ਕਹਿਣਗੇ ਕਿ ਸਾਡੇ ਤੋਂ ਧਾਰਮਿਕ ਬੰਦਾ ਹੀ ਨਹੀਂ ਹੈਗਾ,
ਜੀ।
ਸਾਡੇ ਤੋਂ ਵੱਡਾ ਧਾਰਮਿਕ ਬੰਦਾ ਹੀ ਨਹੀਂ।
ਹੂੰ।
ਸਰ ਸੂਚੀ ਕੱਢ ਲਓ, ਟੌਪ ਪੌਰਨ ਦੇਖਣ ਵਾਲੇ ਦੇਸ਼ ਇਹ ਦੋਨੇ ਤੁਹਾਨੂੰ ਟੌਪ ਦਸ 'ਚ ਮਿਲ ਜਾਣਗੇ।
ਹੂੰ।
ਪਾਕਿਸਤਾਨ ਤਾਂ ਬਹੁਤ ਉੱਤੇ ਆ
ਜੀ, ਤੇ ਧਰਮ ਦੀ ਜੈ ਜੈਕਾਰ ਵੀ ਸਭ ਤੋਂ ਇੱਥੇ, ਧਰਮ ਦੀ ਚਰਚਾ ਵੀ ਸਭ ਤੋਂ ਇੱਥੇ।
ਬਿਲਕੁਲ। ਦੂਜੀ ਚੀਜ਼ ਇਹ ਆ ਕਿ ਇਹਦੇ ਵਿੱਚ ਗੱਲ ਇਹ ਆ ਕਿ ਹੁਣ ਜਿਹੜੀ ਚੀਜ਼ ਵੇਖਣ ਵਾਲੀ ਹੈ, ਦੋ ਹਜ਼ਾਰ ਇੱਕੀ ਕੇ ਬਾਈ ਦੇ ਵਿੱਚ ਮੈਂ ਉਸ ਵੇਲੇ ਇੱਕ ਰਿਪੋਰਟ ਪੜ੍ਹੀ ਸੀਗੀ, ਇੱਕ ਪੰਜਾਬ ਦੀ ਰਿਪੋਰਟ ਆਈ ਕਿ ਨੌ ਹਜ਼ਾਰ ਚਾਈਲਡ ਪੋਰਨੋਗ੍ਰਾਫੀ ਦੇਖਦੇ ਬੰਦੇ ਫੜੇ ਗਏ।
ਜੀ। ਹੂੰ। ਨੌ ਹਜ਼ਾਰ।
ਨੌ ਹਜ਼ਾਰ ਚਾਈਲਡ ਬੱਚਿਆਂ ਦਾ ਪੋਰਨ।
ਹੂੰ।
ਇਹਨਾਂ ਲੋਕਾਂ ਨੂੰ ਕੀ ਕਰੋਗੇ ਸਾਹਿਬ?
ਦੇਖੋ ਕਿੱਥੇ ਜੇ ਖੜੇ ਹਾਂ ਅਸੀਂ, ਮਾਨਸਿਕ ਪੱਧਰ ਤੇ ਕਿੱਥੇ ਜੇ ਖੜੇ ਹਾਂ।
ਮਾਨਸਿਕ ਪੱਧਰ ਤੇ ਉਹੀ ਮੈਂ ਕਹਿ ਰਿਹਾ ਕਿ ਜ਼ਰੂਰਤ ਇਸ ਗੱਲ ਦੀ ਆ ਕਿ ਕਰੈਕਟਰ ਨਿਰਮਾਣ ਜਿੰਨਾ ਵਧੀਆ ਹੋਏਗਾ, ਜਿੰਨਾ ਵੀ ਇਹ ਲੋਕ ਵੇਖਣ ਵਾਲੇ ਘੱਟ ਹੋਣਗੇ ਨਾ, ਉਦਾਂ ਦੇ ਹੀ ਇਹ ਘੱਟ ਉੱਠਣਗੇ।
ਹੂੰ। ਜੀ।
ਨਹੀਂ ਤੇ ਠੀਕ ਹੈ, ਦੋ ਚਾਰ ਦਿਨ ਦਾ ਦਬਦਬਾ, ਦੋ ਚਾਰ ਦਿਨ ਦਾ ਖੌਫ ਹੁੰਦਾ, ਉਸ ਤੋਂ ਬਾਅਦ ਕੰਚਨ ਚਲੇ ਗਈ ਆ, ਕੋਈ ਹੋਰ ਆ ਜਾਊਗੀ, ਹੈ ਵੀ ਨੇ, ਮੌਜੂਦ ਨੇ, ਪੋਰਨ ਸਾਈਟਾਂ ਇੱਥੇ ਚੱਲੀ ਜਾਂਦੀਆਂ, ਸਭ ਕੁਝ ਇੱਥੇ ਆ।
ਹੂੰ। ਜੀ। ਵੀ ਮੌਜੂਦ ਨੇ ਬਿਲਕੁਲ। ਹੂੰ।
ਇਸ ਕਰਕੇ ਠੀਕ ਆ, ਮੈਂ ਤੁਹਾਨੂੰ ਸ਼ੁਰੂ 'ਚ ਕਹਿ ਦਿੱਤਾ, ਮੇਰਾ ਡਿਸਕਲੇਮਰ ਹੁੰਦਾ ਕਿ ਮੈਂ ਤਾਂ ਨਾ ਤਾਂ ਇਹੋ ਜਿਹਿਆਂ ਨੂੰ ਸਪੋਰਟ ਕਰਾਂ ਕੰਚਨ ਵਰਗੀਆਂ ਨੂੰ, ਨਾ ਮੈਂ ਇਹਨਾਂ ਨੂੰ ਮਾਰਨ ਵਾਲਿਆਂ ਨੂੰ ਕਹਾਂ ਕਿ ਬਈ ਤੁਸੀਂ ਬਹੁਤ ਵਧੀਆ ਕੀਤਾ।
ਹੂੰ। ਜੀ ਜੀ ਜੀ। ਹੂੰ ਹੂੰ।
ਮੈਂ ਤਾਂ ਕਹਿੰਦਾ ਕਿ ਸਾਡੀ ਕਿਤੇ ਨਾ ਕਿਤੇ ਸਰਕਾਰ ਵੀ ਬੇਵੱਸ ਹੈ ਇਹਨਾਂ ਦੇ ਅੱਗੇ, ਬੇਵੱਸ ਆ।
ਜੀ। ਬਿਲਕੁਲ ਜੀ।
YouTube ਤੇ ਬਹੁਤ ਕੁਛ ਆ ਰਿਹਾ, ਹੁਣ ਇੰਸਟਾ ਤੇ ਕੀ ਪੈਣ ਡਿਆ ਜੀ। ਇੰਸਟਾ ਤੇ ਤੁਸੀਂ ਉੱਦਾਂ ਹੀ ਜਾ ਕੇ ਸਰਚ ਵਾਲੇ ਖਾਨੇ 'ਚ ਚਲੇ ਜਾਓ, ਕੀ ਗੰਦ ਪਿਆ ਥੱਲੇ, ਉਹ ਇੰਨਾ ਕੁਛ ਚੱਲੀ ਜਾਂਦਾ ਸਰ।
ਹੂੰ, ਬਿਲਕੁਲ।
ਜਿੰਨੇ ਮਰਜ਼ੀ ਧਾਰਮਿਕ ਤੌਰ ਤੇ ਲੋਕ ਇਹਨਾਂ ਨੂੰ ਮਾਰਨਾ ਸਟਾਰਟ ਕਰ ਦੇਣ, ਮੈਨੂੰ ਲੱਗਦਾ ਕਿ ਇਹ ਤੇ ਬਈ ਬਹੁਤ ਜ਼ਿਆਦਾ ਵੱਧ ਗਿਆ ਕੰਮ। ਸਰਕਾਰ ਵੀ ਬੇਵੱਸ ਆ।
ਜੀ।
ਜੇ ਇਹਨਾਂ ਨੂੰ ਰੋਕਿਆ ਜਾਂਦਾ, ਇਹਨਾਂ ਨੂੰ ਸਮਝਾਇਆ ਜਾਂਦਾ, ਮੇਰੇ ਖਿਆਲ ਦੇ ਨਾਲ ਇਹ ਚੀਜ਼ਾਂ ਨੌਬਤ ਇੱਥੋਂ ਤੱਕ ਆਉਂਦੀ ਨਾ।
ਆਉਂਦੀ ਨਾ, ਬਿਲਕੁਲ, ਬਹੁਤ ਇੱਕਦਮ ਖੁੱਲ ਗਏ ਹਾਂ ਅਸੀਂ।
ਐਡਾ ਮਤਲਬ ਕਿ ਅੱਜ ਮੈਨੂੰ ਕਿਸੇ ਸੱਜਣ ਨੇ, ਮੈਂ ਨਹੀਂ ਦੇਖਦਾ, ਅੱਜ ਕਿਸੇ ਸੱਜਣ ਨੇ ਕੋਈ ਰੀਲ ਭੇਜੀ ਸੀਗੀ, ਉਹਦੇ ਵਿੱਚ ਇਹਦੀਆਂ ਗੱਲਾਂ ਜਿਹੜੀਆਂ ਉਹ ਲਾਈਆਂ ਨੇ ਅੰਮ੍ਰਿਤਪਾਲ ਸਿੰਘ ਮਹਿਰੋਂ ਨੇ, ਉਹ ਛੇ ਮਿੰਟ ਕੇ ਪੰਜ ਮਿੰਟ ਦੀ ਵੀਡੀਓ ਆ ਜੋ ਇਹਨੇ ਕੀਤੀਆਂ, ਸੁਣੀਆਂ ਨਹੀਂ ਜਾਂਦੀਆਂ ਜੀ।
ਹੂੰ।
ਇਹ ਤਾਂ ਸੱਚ ਹੈ ਸਭ, ਇਹ ਤਾਂ ਸੱਚ ਆ।
ਜੀ।
ਪਰ ਮੈਂ ਕਹਿ ਰਿਹਾ ਕਿ ਦੂਜੇ ਪਾਸੇ ਇਹ ਵੀ ਸੱਚ ਆ ਕਿ ਮੁੱਕਣਾ ਨਹੀਂ ਸਭ ਕੁਝ, ਇਹ ਨਹੀਂ ਮੁੱਕ ਸਕਦਾ ਸਭ।
ਜੀ, ਬਿਲਕੁਲ।
ਹੁਣ ਇਹ ਆ ਕਿ ਅੰਮ੍ਰਿਤਪਾਲ ਸਿੰਘ ਮਹਿਰੋਂ ਦੇ ਜਿਹੜੇ ਨਾਲ ਦੇ ਆ ਉਹ ਫੜੇ ਗਏ।
ਹੂੰ।
ਅੰਮ੍ਰਿਤਪਾਲ ਸਿੰਘ ਮਹਿਰੋਂ ਨੂੰ ਵੀ ਮੇਰੇ ਖਿਆਲ ਦੇ ਨਾਲ ਇਸ ਕੇਸ ਦੇ ਨਾਲ ਜੋੜ ਦਿੱਤਾ ਗਿਆ, ਤੇ ਮਾਰਨ ਵਾਲੇ ਵੀ ਬਰੋਬਰ ਦੋਸ਼ੀ ਹੁੰਦਾ ਤੇ ਉਹਦਾ ਮਤਲਬ ਕਿ ਜਿਹੜਾ ਕਹਿ ਲਓ ਕਿ ਵਿਉਂਤ ਬਣਾਉਣ ਵਾਲਾ ਹੁੰਦਾ ਉਹ ਵੀ ਬਰੋਬਰ ਦਾ ਹੁੰਦਾ।
ਜੀ ਜੀ। ਹਾਂ, ਬਿਲਕੁਲ, ਯੋਜਨਾ ਬਣਾਉਂਦਾ ਜਿਹੜਾ ਉਹ ਵੀ। ਜੀ।
ਤੇ ਇਹ ਹੁਣ ਇੱਕ ਤਰ੍ਹਾਂ ਨਾਲ ਕਹਿ ਲਓ ਕਿ ਜਿਹੜੀ ਸਭ ਕੁਝ ਮਤਲਬ ਕਿ ਦੇਖਣ ਵਾਲੀ ਗੱਲ ਹੈ, ਉਹ ਇਹ ਆ ਕਿ ਕੀ ਪੁਲਿਸ ਇਸ ਕੇਸ ਦੇ ਵਿੱਚ ਸਾਰੇ ਸਬੂਤ ਸਥਾਪਿਤ ਕਰ ਪਾਏਗੀ, ਕਿਉਂਕਿ ਉਹਨਾਂ ਨੇ ਬਹੁਤ ਸੋਚ ਕੇ ਇਸ ਕਤਲ ਨੂੰ ਅੰਜਾਮ ਦਿੱਤਾ। ਮੈਂ ਜਿਵੇਂ ਤੁਹਾਨੂੰ ਕਿਹਾ, ਉਹਨਾਂ ਨੇ ਕੱਲੀ ਕੱਲੀ ਚੀਜ਼ ਤੇ ਕੰਮ ਕੀਤਾ ਹੈ।
ਹੂੰ ਜੀ।
ਹੁਣ ਇਹਨਾਂ ਨੂੰ ਕਿਵੇਂ, ਠੀਕ ਆ, ਤੁਸੀਂ ਆਪਾਂ ਇਹਨਾਂ ਨੇ ਬੋਲ ਦਿੱਤਾ, ਆਪਾਂ ਸੁਣ ਲਿਆ ਕਿ ਉਹਨੂੰ ਇੱਥੇ ਸੱਦਿਆ, ਇੱਥੇ ਇਦਾਂ ਮਾਰਿਆ।
ਹੂੰ।
ਸਾਇੰਟੀਫਿਕ ਤਰੀਕੇ ਨਾਲ ਸਬੂਤ ਕਿਵੇਂ ਜੁਟਾਓਗੇ, ਸਾਰੀਆਂ ਚੀਜ਼ਾਂ ਕਿਵੇਂ ਗਵਾਹ ਪੈਦਾ ਕਰੋਗੇ, ਇਹ ਇਹ ਪੁਲਿਸ ਵਾਸਤੇ ਬਹੁਤ ਵੱਡਾ ਚੈਲੰਜ ਹੈ ਕਿ ਨਹੀਂ ਤਾਂ ਫਿਰ ਅੰਮ੍ਰਿਤਪਾਲ ਸਿੰਘ ਮਹਿਰੋਂ ਹੋਰੀਂ ਫਿਰ ਦੇਖ ਲਿਓ ਤੁਸੀਂ ਕੁਝ ਸਾਲਾਂ ਦੇ ਅੰਦਰ ਅੰਦਰ ਆਏ ਲਓ, ਕਿਉਂਕਿ ਇਹ ਕੇਸ ਸਾਬਤ ਕਰਨਾ ਬਹੁਤ ਔਖਾ ਹੋਏਗਾ ਸਰ।
ਚਾਹੀਦੇ ਤਾਂ ਸਬੂਤ ਹੈ। ਹੂੰ। ਹੂੰ। ਜੀ। ਹੂੰ। ਬਿਲਕੁਲ ਜੀ, ਬਿਲਕੁਲ।
ਠੀਕ ਹੈ ਨਾ? ਇੱਕ ਸੀਸੀਟੀਵੀ ਹੈ ਹਾਲ ਫਿਲਹਾਲ ਜੋ ਆਪਣੇ ਸਾਹਮਣੇ ਆ, ਗੱਡੀ ਵਾਲੀ ਹੈ ਨਾ।
ਹੂੰ। ਗੱਡੀ ਖੜਾਉਣ ਵੇਲੇ ਸਾਹਮਣੇ, ਬਿਲਕੁਲ ਜੀ ਜੀ।
ਤਾਂ ਬਾਕੀ ਜਿਹੜਾ ਫੋਨ ਕਾਲ ਦਾ ਰਿਕਾਰਡ, ਉਹ ਸਾਰੀਆਂ ਚੀਜ਼ਾਂ ਹੋਣਗੀਆਂ, ਉਹ ਕਢਾ ਲਏਗੀ ਪੁਲਿਸ। ਪਰ ਕਿੱਥੇ ਮਾਰਿਆ, ਕਿਵੇਂ ਮਾਰਿਆ, ਕਿਸਨੇ ਮਾਰਿਆ, ਕੀ ਕੀਤਾ, ਕੀ ਇਹ ਸਾਰੀਆਂ ਚੀਜ਼ਾਂ ਸਥਾਪਿਤ ਕਰਨੀਆਂ ਪੁਲਿਸ ਵਾਸਤੇ ਬਹੁਤ ਵੱਡਾ ਚੈਲੰਜ ਹੋਏਗਾ।
ਜੀ ਬਿਲਕੁਲ ਮਿੰਟੂ ਜੀ। ਚਲੋ ਕਾਫੀ ਦੋਸਤ ਮਿੱਤਰ ਕਹਿ ਵੀ ਰਹੇ ਨੇ ਕਿ ਭਾਈ ਸਾਰਾ ਮੀਡੀਆ ਇਸੇ ਤੇ ਗੱਲ ਕਰ ਰਿਹਾ, ਥੋੜ੍ਹਾ ਜਿਹਾ ਅੱਗੇ ਨੂੰ ਚੱਲੋ। ਬਿਲਕੁਲ ਦੋਸਤੋ, ਅੱਗੇ ਨੂੰ ਵੀ ਚੱਲਦੇ ਹਾਂ ਤੇ ਕੁਛ ਮਿੱਤਰ ਕਹਿ ਰਹੇ ਨੇ ਕਿ ਇਜ਼ਰਾਈਲ ਵਾਲੀ ਗੱਲ ਵੀ ਕਰਿਓ, ਉਹ ਵੀ ਆਪਾਂ ਕਰਦੇ ਹਾਂ ਜ਼ਰੂਰ, ਆਪਾਂ ਉਹ ਗੱਲ ਕਰਾਂਗੇ ਥੋੜ੍ਹਾ ਜਿਹਾ ਟਾਈਮ ਕੱਢ ਕੇ। ਪਰ ਮਿੰਟੂ ਜੀ, ਇੱਕ ਹੋਰ ਬਹੁਤ ਵੱਡੀ ਘਟਨਾ ਕੱਲ੍ਹ ਵਾਪਰੀ ਜਿਹਦੇ ਤੇ ਆਪਾਂ ਗੱਲ ਵੀ ਕਰੀ, ਅਹਿਮਦਾਬਾਦ ਪਲੇਨ ਕ੍ਰੈਸ਼ ਵਾਲੀ। ਉਹਦੇ 'ਚ ਵੀ ਕਈ ਚੀਜ਼ਾਂ ਸਾਹਮਣੇ ਆ ਰਹੀਆਂ ਨੇ। ਇੱਕ ਤੇ ਚਲੋ ਪਹਿਲਾਂ ਤਾਂ ਇਹ ਸੀਗਾ ਕਿ ਕੱਲ੍ਹ ਜਦੋਂ ਤੱਕ ਆਪਾਂ ਪ੍ਰੋਗਰਾਮ ਕਰ ਰਹੇ ਸੀਗੇ ਉਦੋਂ ਤੱਕ ਸੌ ਕੁ ਮੌਤਾਂ ਹੋਈਆਂ ਸੀ, ਜਿਹੜੀ ਆਪਾਂ ਜਾਣਕਾਰੀ ਦਰਸ਼ਕਾਂ ਨਾਲ ਸਾਂਝੀ ਕੀਤੀ। ਪਰ ਉਸ ਤੋਂ ਬਾਅਦ ਕਹਿੰਦੇ ਕਿ ਬਚਿਆ ਤੇ ਸਿਰਫ ਇੱਕ ਹੀ ਜਾਣਾ ਉਹਨਾਂ ਦੇ ਵਿੱਚੋਂ, ਬਾਕੀ ਲਗਭਗ ਸਾਰਿਆਂ ਦੀ ਮੌਤ ਹੋ ਗਈ।